ਸਤਿ ਸ੍ਰੀ ਅਕਾਲ ਜੀ, ਆਪ ਸਭ ਠੀਕ ਠਾਕ ਹੋਵੋਗੇ? ਅਸੀਂ ਵੀ ਸਭ ਠੀਕ ਠਾਕ ਆ। ਸਭ ਤੇ ਪਰਮਾਤਮਾ ਮਿਹਰ ਭਰੇ ਹੱਥ ਰੱਖੇ, ਤੰਦਰੁਸਤੀ ਬਖਸ਼ੇ। ਤੁਹਾਨੂੰ ਦਿਖਾਉਂਦੇ ਆ ਮੌਸਮ। ਮੀਂਹ ਵਾਲਾ ਹੋ ਰਿਹਾ ਅੱਜ ਤਾਂ ਵਧੀਆ, ਬਹੁਤ ਸੋਹਣਾ ਮੌਸਮ ਹੋ ਰਿਹਾ। ਮੀਂਹ ਮੂੰਹ ਤਾਂ ਮੈਨੂੰ ਲੱਗਦਾ ਘੱਟ ਹੀ ਪਾਊਗਾ ਇਹ। ਸਮਾਨ ਚੁੱਕੀ ਜਾਂਦੇ ਆ ਗੱਦ ਗੱਦ, ਹਨੇਰੀ ਆ ਸ਼ਾਇਦ। ਦੇਖੋ, ਹਨੇਰੀ ਤਾਂ ਊਂ ਆ ਗਈ, ਦੋ ਚਾਰ ਮਿੰਟਾਂ ਤੇ ਕਰਾਉਣ ਵਾਲੀ ਆ। ਬਹੁਤ ਜ਼ਿਆਦਾ ਚੜ੍ਹੀ ਪਈ ਆ। ਕਹੇ ਜਿਹਾ ਮੌਸਮ ਹੋਇਆ ਪਿਆ ਚਾਰ ਸਫੇਰੇ। ਇੱਧਰ ਤਾਂ ਹਨੇਰੀ ਆ ਗਈ ਬਸ, ਬਹੁਤ ਜ਼ਿਆਦਾ ਹਨੇਰੀ ਚੜ੍ਹੀ ਪਈ ਆ। ਗੱਦ ਗੱਦ ਸਮਾਨ ਧਰੀ ਜਾਂਦੇ ਆ ਚੱਕ ਚੱਕ ਅੰਦਰ, ਵੀ ਉੱਡ ਜੂ, ਚੱਕ ਚੱਕ ਮਾਰੂਗੀ ਫਿਰ ਖਲਿਆਰਾ ਪਾ ਦਿੰਦੀ ਆ। ਇੱਕ ਵਾਰੇ ਵਾਰੇ ਤਾਂ ਊਈਂ ਬਾਹਲੀ ਹਨੇਰੀ ਹੁੰਦੀ ਆ। ਜੇ ਮੀਂਹ ਪਾ ਦੇ ਮਾੜਾ ਮੋਟਾ ਠੰਡ ਹੋ ਜੇ, ਮੀਂਹ ਪਾਉਂਦਾ ਨਹੀਂ ਹੈਗਾ। ਬਾਹਲੀ ਜ਼ਿਆਦਾ ਗਰਮੀ ਆ। ਬੋਰੀਆਂ ਬੂਰੀਆਂ ਧਰੀਏ ਅੰਦਰ, ਇਹ ਤਾਂ ਕਲੀ ਕਲੀ ਕਰ ਦੂ। ਇਹ ਧੋ ਕੇ ਮੈਂ ਉਰੀ ਰੱਖਤੀਆਂ ਸੀ, ਮੈਂ ਕਿਹਾ ਪੱਲੀਆਂ ਸਿਉਣੀਆਂ ਦੇਵਾਂਗੇ। ਯਾਦ ਹੀ ਨਹੀਂ ਰਹਿੰਦੇ ਜਦੋਂ ਜਾਂਦੇ ਆ। ਤਾਂ ਕੇਰਾਂ ਤਾਂ ਨੇਰ ਪੈ ਗਿਆ ਹੁਣ। ਬਾਹਲਾ ਸੋਹਣਾ ਮੌਸਮ ਆ। ਗੜ ਗੜ ਤਾਂ ਕਰੀ ਜਾਂਦਾ ਗਾ ਜੇ ਪਾਊ। ਫਿਰ ਅੰਦਰ ਲਾ ਧਰ ਦਨੇ ਆ, ਚਲੋ ਫਿਰ ਉਹ ਕਰ ਲਾਂਗੇ, ਫਿਰ ਜਾਇਆ ਗਿਆ ਦੇ ਆਵਾਂਗੇ। ਤੇਰਾ ਸਟੋਰ 'ਚ ਧਰਤੀਆਂ ਕਰਦੇ ਨੇ ਲੋਕ ਇਹਨੂੰ ਤੜਾਕ ਤੜਾਕ ਵੱਜਦਾ ਫਿਰ ਤਖਤ ਇਹ ਹਲਕੇ ਵਾਲੇ ਹੁੰਦੇ ਨੇ। ਸਾਢੇ ਚਾਰ ਹੋ ਗਏ। ਕਾਲੂ ਉਰੇ ਆ, ਨੇਰੀ ਲੈ ਜੂ ਡਾ ਕੇ। ਆ ਜਾ ਆ ਜਾ, ਅੱਜ ਤੁਹਾਨੂੰ ਅੰਦਰ ਡਾਵਾਂ। ਆ ਜਾਓ ਆ ਜਾਓ ਆ ਜਾਓ, ਆਇਆ ਆਇਆ ਕਾਲੂ, ਆ ਜਾ। ਦੁੱਧ ਪੀਣਾ ਸਾਨੂੰ? ਦੁੱਧ ਪਾਉਣੀ ਆ, ਖੜ ਜਾ। ਕੀ ਸੋਹਣਾ ਮੌਸਮ ਆ।
ਸਾਡੇ ਨੋਨੇ ਮੋਨਿਆਂ ਨੂੰ ਲੈ ਜੂ ਨੇਰੀ ਢਾਹ ਕੇ, ਇਹਨਾਂ ਨੂੰ ਵਿਚਾਰਿਆਂ ਨੂੰ ਹੁਣ ਅੰਦਰ ਅੰਦਰ ਕਿਤੇ ਬਿਠਾਉਣੇ ਆ। ਜਵਾਕਾਂ ਵਾਂਗੂ ਇਸ ਤਰ੍ਹਾਂ ਹੀ ਚੂੰ ਚੂੰ ਕਰਨ ਲੱਗ ਜਾਂਦੇ, ਅੰਦਰ ਕਿਹੜਾ ਪੈਂਦੇ ਨੇ, ਪਹਿਲਾਂ ਅੰਦਰ ਹੀ ਬਿਠਾਏ ਹੋਏ ਸੀ। ਗੋਲੀ ਆ ਉਰੇ ਆ ਜਾ, ਆ ਜਾ, ਇਹਨਾਂ ਨਾਲ ਖੇਡ ਲਾ। ਉਹ ਵਾਲਾ ਖਰਾਬ ਆ। ਆਇਆ ਨੇਰੀ ਤਾਂ ਆ ਗਈ, ਤੁਹਾਨੂੰ ਲਾਵਾਂ ਕਿਤੇ ਹਨਾ। ਤੁਸੀਂ ਇੰਨੇ ਬਾਥਰੂਮ 'ਚ ਬੈਠੋ, ਠੰਡਾ ਗਾ ਥਾਂ। ਫਿਰ ਮੈਂ ਤੁਹਾਨੂੰ ਚੱਕ ਕੇ ਲੈ ਜਾਂਦੀ ਆ ਅੰਦਰ। ਕੇਰਾਂ ਉਰੇ ਬਹਿ ਜਾਓ, ਮੈਂ ਗੇਟ ਗੂਟ ਲਾ ਦਾਂ। ਹਨੇਰੀ ਬਹੁਤ ਜ਼ਿਆਦਾ ਆ ਗਈ। ਕਿੰਨੀ ਹਨੇਰੀ ਆ। ਮੀਂਹ ਮੂੰਹ ਤਾਂ ਕਿਹੜਾ ਪਊ, ਰੇਤਾ ਹੀ ਸੁੱਟੂਗਾ ਹੁਣ। ਮੀਂਹ ਮੂੰਹ ਵਾਲੇ ਲੱਛਣ ਜੇ ਤਾਂ ਲੱਗਦੀ ਨਹੀਂ ਰੱਬ ਦੇ। ਹੁਣ ਆ ਗਏ ਆਪਾਂ ਅੰਦਰ, ਗੇਟ ਗੂਟ ਲਾ ਦਈਏ। ਜਿਸ ਕੋਈ ਸੀਸਾ ਤਾਂ ਨਹੀਂ ਖੁੱਲਾ ਤਾਂ ਹਾਂ ਜਾਂ ਥੱਲੇ ਵਾਲਾ। ਨੇਰੀ ਬਹੁਤ ਜ਼ਿਆਦੇ ਆ। ਆ ਗਈ ਨੇਰ ਤਾਂ। ਆਈ ਬਤਾ ਥੋਈ ਰਸੋਈ ਰਸੋਈ ਵੀ ਲਾ ਕੇ ਆਵਾਂ ਨਾ, ਰਸੋਈ ਚ ਬੜੂ ਸਾਰਾ ਰੇਤਾ ਵਾ। ਚੱਲ ਅੰਦਰ ਵਗ ਜਾ ਗੋਲੀ, ਕੋਠੀ ਚ ਵਗ ਜਾ, ਕੋਠੀ ਚ ਵਗ ਜਾ, ਅੰਦਰ ਵਗ ਜਾ, ਭੱਜ ਭੱਜ। ਹੁਣ ਮਾਰੂ ਇਹ ਤਾਂ ਚੀਜ਼ਾਂ ਚੱਕ ਚੱਕ। ਫੇਰ ਹੀ ਦੇਖਾਂਗੇ ਕੋਈ ਸਬਜ਼ੀ ਪਾਣੀ ਜੇ ਟਿਕ ਗਈ। ਬਹੁਤ ਜ਼ਿਆਦਾ ਹਨੇਰੀ ਆ। ਖੁੱਲ ਜਾ, ਸੀਸਾ ਨਾ ਫੁੱਟ ਜੇ। ਲੱਗਦਾ ਹੀ ਸੀ ਵੀ ਨੇਰੀ ਵਾਲਾ ਕੰਮ ਆ ਰੱਖ, ਮੀਂਹ ਮੂੰਹ ਵਾਲਾ ਤਾਂ ਕਿਹੜਾ ਵਾ। ਆ ਜਾ ਗੋਲੀ, ਅੰਦਰ ਚੱਲੀਏ। ਸਿਰ ਨਹਾਤੇ ਸੀ ਅੱਜ, ਰੇਤੇ ਨਾ ਕਰੂਗਾ। ਇੱਕ ਖੇਤਾਂ 'ਚ ਨਾ ਹੁਣ ਵਾਹਣ ਵੂਹਣ ਵਾਹੇ ਪਏ ਨੇ, ਬਾਹਲੀ ਜ਼ਿਆਦਾ ਨੇਰੀ, ਰੇਤਾ ਡਿੱਗਦਾ ਗਾ। ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ the and. ਜੇ ਵੀਡੀਓ ਵਧੀਆ ਲੱਗਦੀ ਹੈ ਮੇਰੀਆਂ ਭੈਣਾਂ, ਮੇਰੇ ਵੀਰ, ਲਾਇਕ ਸ਼ੇਅਰ ਸਬਸਕ੍ਰਾਈਬਰ ਕਰ ਲਿਆ ਕਰੋ। ਮਿਲਦੇ ਆਪਾਂ ਕੱਲ ਨੂੰ ਕਿਸੇ ਨਵੇਂ ਵਲੌਗ ਨਾਲ। ਹੁਣ ਹਨੇਰੀ ਹੋ ਗਈ ਬਾਹਲੀ ਜ਼ਿਆਦੇ, ਸਮਾਨ ਚੱਕਦੇ ਹਾਂ, ਕੁਛ ਚੱਕਤਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।